ਹੈ? ਵੱਟਾਂ ਨੂੰ ਤੈਨੂੰ ਕਿਹਨੇ ਆਖਿਆ ਵੱਢਣ ਨੂੰ? ਐ ਕਿਵੇਂ ਵੱਢੇਗਾ ਤੂੰ?
ਫਿਰ ਕੀ ਕਰੇਗਾ ਤੂੰ?
ਹੈਂ? ਕੀ ਕਰੇਗਾ? ਹੈਂ? ਹੈਂ?
ਹਾਂਜੀ ਦੋਸਤੋ, pal isre wala ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਵੀਡੀਓ ਲੈ ਕੇ ਆ ਰਹੇ ਹਾਂ, ਇਹ ਵੇਖੋ ਵੀ ਇੱਕ ਸੀਰੀ ਨੇ ਥੋੜ੍ਹੀ ਜਿਹੀ ਸ਼ਰਾਰਤ ਕੀਤੀ ਤੇ ਕਿੰਨ ਕਿੰਨਾ ਕੰਮ ਵਧਾਤਾ ਉਹਨੇ, ਸਿਰ ਪਾੜ ਜਾਣੇ ਸੀ। ਤੇ ਇਹ ਪਹਿਲਾਂ ਤੋਂ ਹੀ ਕੰਮ ਚੱਲਦਾ ਆਇਆ ਵੈਸੇ ਵੱਟਾਂ ਦਾ। ਵੱਟ ਵੱਢਣ ਦੀ ਕਈਆਂ ਨੂੰ ਆਦਤ ਹੁੰਦੀ ਆ, ਥੋੜ੍ਹੀ ਥੋੜ੍ਹੀ ਵੱਢਦੇ ਰਹਿਣਗੇ ਤੇ ਮਿੱਟੀ ਦੂਜੇ ਪਾਸੇ ਲਾ ਦਿੰਦੇ ਹੁੰਦੇ ਆ, ਤੇ ਉਹਨਾਂ ਦੀ ਆਦਤ ਨਹੀਂ ਜਾਂਦੀ ਹੈਗੀ। ਤੇ ਕੁਛ ਨਹੀਂ, ਕੋਈ ਜ਼ਮੀਨ ਨਹੀਂ ਵੱਧਦੀ ਇਹਦੇ ਨਾਲ, ਗਿੱਠ ਜ਼ਮੀਨ ਵਧਾ ਸਕਦਾ ਬੰਦਾ। ਜਿਨ੍ਹਾਂ ਨੂੰ ਬਸ ਆਦਤ ਹੁੰਦੀ ਆ ਰੱਸੇ ਚੱਬਣ ਦੀ, ਉਹਨਾਂ ਦੀ ਆਦਤ ਕਦੇ ਵੀ ਨਹੀਂ ਜਾਂਦੀ ਹੁੰਦੀ। ਕਈਆਂ ਨੂੰ ਆਦਤ ਹੁੰਦੀ, ਸੜਕਾਂ ਦੇ ਵੱਟੇ ਵੀ ਕੱਢ ਦਿੰਦੇ ਆ ਲੋਕ। ਦੇਖੋ ਵੀ ਆਪਣੀ ਜ਼ਮੀਨ ਤੇ ਹੀ ਬੰਦੇ ਨੂੰ ਸਬਰ ਹੋਣਾ ਚਾਹੀਦਾ। ਤੇ ਆਹ ਦੇਖੋ ਹੁਣ ਸੀਰੀ ਨੇ ਇੱਕ ਸ਼ਰਾਰਤ ਕੀਤੀ ਤੇ ਲੜਾਈ ਤਾਂ ਉਹ ਦੋ ਧਿਰਾਂ ਦੀ ਪਹਿਲਾਂ ਤੋਂ ਵੱਟਾਂ ਪਿੱਛੇ ਹੁੰਦੀ ਸੀ, ਪਰ ਸੀਰੀ ਨੇ ਹੋਰ ਅੱਗ ਤੇ ਫੂਸ ਪਾਤਾ ਅੱਜ। ਵੇਖੋ ਵੀ ਕਿੰਨੀ ਲੜਾਈ ਵਧਾਤੀ ਉਹਨੇ। ਆਜੋ ਫਿਰ ਦੇਖੀਏ ਆਪਾਂ ਵੀਡੀਓ।
ਤਰਲੋਕ ਸਿਆਂ ਬਹਿ ਜਾ ਯਾਰ, ਪੰਜ ਮਿੰਟ ਦਮ ਲੈ ਲਾ, ਫਿਰ ਲੱਗਦੇ ਆ। ਹਫਤਾ ਹੋ ਗਿਆ ਤਰਲੋਕ ਸਿਆਂ ਵੱਟਾਂ ਤੇ ਚੱਲਦੇ ਨੂੰ, ਨਾ ਆਪ ਨਾਲ ਲੱਗਦਾ, ਆਪ ਤਾਂ ਬਾਂਹ ਮੂਹਰੇ ਕਰ ਲੈਂਦਾ। ਐਂ ਦੇਖਦੇ ਆ ਕਰਕੇ ਆ ਵੱਟ ਪਿੱਛੇ ਇਹਨਾਂ ਦਾ ਰੌਲਾ ਹੀ ਨਾ ਪਵਾ ਦਈਏ, ਨਾਲੇ ਦੋ ਦਿਨ ਦਮ ਲੈ ਲਾਂਗੇ, ਆਪੇ ਫਿਰੀ ਜਾਣਗੇ ਥਾਣਿਆਂ 'ਚ। ਚੱਲ ਦੇਖਦੇ ਆ ਝੱਟ, ਆਹ ਵੱਟ ਨੂੰ ਵੜਦੇ ਆ ਅੱਜ, ਆਪੇ ਪਈ ਜਾਂਦਾ ਫਿਰੂ ਇਹਨਾਂ ਦਾ ਗਾਹ। ਇਹਨੂੰ ਹੀ ਚੱਕ ਤਰਲੋਕ ਸਿਆਂ, ਅਰਬ ਇਹ ਵੀ ਆ, ਅਰਬ ਉਹ ਵੀ ਨੇ, ਅੱਧੀ ਅੱਧੀ ਚੱਕ ਦਿੰਨੇ ਆ, ਦੇਖੀ ਪੈਂਦਾ ਸਭਾਣ। ਕਦੇ ਆਪੇ ਲੱਗ ਜੂ ਮਿੱਟੀ ਬਾਅਦ ਚ। ਤਰਲੋਕ ਸਿਆਂ ਇੰਨੀ ਕੁ ਨਾਲ ਨਹੀਂ ਕੰਮ ਚੱਲਣਾ, ਇਹ ਤਾਂ ਅੱਧੀ ਅੱਧੀ ਲਾਉਣੀ ਪਊ। ਤਰਲੋਕ ਸਿਆਂ ਇੰਨੀ ਇੰਨੀ ਚੱਕ ਦਿੰਨੇ ਆ, ਇੰਨੀ ਇੰਨੀ, ਇੱਧਰ ਕਦਾ ਚਾਰ ਕੁ ਉਂਗਲੀ ਰਹਿਣ ਦੇ। ਲੈ ਦੋ ਦਿਨ ਰੈਸਟ ਤਾਂ ਕਰਾਂਗੇ, ਹੁਣ ਆਊ ਲੱਜਤ। ਅੱਜ ਦੇਖਦਾ ਜੱਟ ਇਹਨਾਂ ਦੀ ਭੱਜ ਜਾ ਬੇ ਮਿੱਤਰਾ, ਟਕੂਆ ਤੇ ਟਕੂਆ ਖੜਕੇ ਦੇਖੀ ਜਾਈ ਤਰਲੋਕ ਸਿਆਂ, ਪੈਂਦਾ ਕਸਮਾਨ ਉਹਦਾ ਲਾ ਦੇ ਕੇਰਾਂ, ਆਪੇ ਨਿਬੜੀ ਜਾਣਗੇ।
ਕਿੰਨੇ ਦਿਨ ਹੋ ਗਏ ਖੇਤ ਆਇਆਂ ਨੂੰ, ਕੰਮ ਕਾਰੇ ਨਹੀਂ ਮੁੱਕਦੇ ਘਰੇ। ਵੱਟਾਂ ਵੁੱਟਾਂ ਦੇਖ ਕੇ ਆਉਨੇ ਆ। ਹੁਣ ਤਾਂ ਪਾਣੀ ਵੀ ਛੱਡਤਾ ਲੋਕਾਂ ਨੇ, ਆਲੇ ਦੁਆਲੇ ਗੇੜਾ ਮਾਰ ਦਈਏ, ਪਾਣੀ ਵੀ ਛੱਡੀਏ ਫਿਰ ਆਪਾਂ ਵੀ। ਉਹ ਵੱਟਾਂ ਜੀਆਂ ਕਿਹੜਾ ਵੱਢੀ ਜਾਂਦਾ, ਉਹ ਦੇਖਦੇ ਆ ਕਿਹੜਾ ਵੱਢਦਾ ਵੱਟਾਂ ਜੀਆਂ। ਮਿੱਟੀ ਕੋਈ ਲਾਉਂਦਾ ਨਹੀਂ, ਹਰ ਸਾਲ ਵੱਟਾਂ ਵੱਢਣ ਲੱਗ ਜਾਂਦੇ ਨੇ। ਚੱਲ ਕਰਤਾਰਿਆ, ਅੱਜ ਇਹਨਾਂ ਨੂੰ ਇਹ ਦੇਖ ਲਾ, ਹਰ ਸਾਲ ਵੱਟਾਂ ਵੱਢਣ ਲੱਗ ਜਾਂਦੇ ਨੇ। ਐ ਨਹੀਂ ਲੋਟ ਆਉਂਦੇ, ਹੱਥ 'ਚ ਡੰਡਾ ਫੜ ਲਾ। ਅਜੇ ਪਹਿਲਾਂ ਨਹੀਂ ਅਜੇ ਕੁਛ ਕਹਿਣਾ, ਇੱਧਰ ਦੀ ਗੇੜ ਪਾ ਕੇ ਆਉਨੇ ਆ, ਫੇਰ ਦੇਖਦੇ ਆ ਇਹਨਾਂ ਨੂੰ। ਕਾਏ ਗੇਰ ਇਹਨਾਂ ਨਾਲ ਪਹਿਲਾਂ ਕਪੱਤ ਬਣੀ ਆ, ਇਹ ਡੰਡੇ ਦੇ ਪੀਰ ਨੇ, ਐ ਨਹੀਂ ਲੋਟ ਆਉਂਦੇ। ਇਹਨਾਂ ਦਾ ਇਹੀ ਕੰਮ ਆ ਹਰੇਕ ਸਾਲ ਦਾ।
ਉਹ ਬੁੜਾ ਜਿਹਾ ਆਉਂਦਾ ਤੁਰਿਆ, ਮੈਨੂੰ ਲੱਗਦਾ ਉਹਨਾਂ ਦਾ ਬੁੜਾ ਆ ਗਿਆ ਯਾਰ, ਡੰਡਾ ਜਿਹਾ ਚੱਕੀ ਆਉਂਦਾ। ਪਹਿਲਾਂ ਵੀ ਆਹ ਵੱਟ ਪਿੱਛੇ ਇਹਨਾਂ ਦੀ ਲੜਾਈ ਹੋਈ ਆ ਤੇ ਹੋਰ ਇਹਨਾਂ ਪੰਗਾ ਖੜਾ ਹੋ ਜੇ। ਚੱਲ ਆ ਜਾਣ ਦੇ। ਚੱਕੀ ਚੱਲ ਤਰਲੋਕਿਆ।
ਉਹ ਤੈਂ ਸਰਮੇ ਲਾਤੀ ਓਏ, ਤੂੰ ਹਰੇਕ ਸਾਲ ਮਿੱਟੀ ਲਾਉਂਦੇ ਨਹੀਂ ਤੁਸੀਂ, ਵੱਟਾਂ ਵੱਢੀ ਜਾਂਦੇ ਹੋ।
ਕੀ ਹੋ ਗਿਆ?
ਹੈਂ, ਤੈਂ ਸਰਮੇ ਲਾਤੀ, ਕਦੇ ਮਿੱਟੀ ਲਾਈ ਆ ਤੁਸੀਂ ਨੇ? ਹੈਂ, ਵੱਟਾਂ ਨੂੰ ਤੈਨੂੰ ਕਿਹਨੇ ਆਖਿਆ ਵੱਢਣ ਨੂੰ?
ਮੈਨੂੰ ਨਹੀਂ ਪਤਾ ਬਾਬਾ, ਮੈਨੂੰ ਤਾਂ ਉਧਰੋਂ ਹੁਕਮ ਮਿਲਿਆ ਉਹਨਾਂ ਦਾ ਵੀ ਵੱਟਾਂ ਵੱਢਣ ਨੂੰ।
ਨ- ਜਿਹਨੇ ਹੁਕਮ ਦਿੱਤਾ ਉਹਨੂੰ ਬੁਲਾ ਇੱਥੇ।
ਬੁਲਾ ਲੈਂਦੇ ਕੋਈ ਨਾ, ਆ ਜਾਂਦਾ।
ਹੈਂ, ਬੁਲਾ, ਤੁਹਾਡਾ ਹਰੇਕ ਸਾਲ ਦਾ ਹੀ ਕੰਮ ਆ ਇਹ।
ਤੁਸੀਂ ਕਿਹੜਾ ਵੱਢਦੇ ਨਹੀਂ ਹੈਗੇ ਇਧਰੋਂ ਤੁਹਾਡੀ ਵੀ ਹਰੇਕ ਸਾਲ ਵੱਢਦੇ ਆ।
ਅਸੀਂ ਅਸੀਂ ਹਰੇਕ ਸਾਲ ਮਿੱਟੀ ਲਾਉਂਦੇ ਆ, ਤੁਸੀਂ ਵੱਢਣ ਤੇ ਜ਼ੋਰ ਲਾ ਲਿਆ ਤੁਸੀਂ ਨੇ। ਤੁਸੀਂ ਨੇ ਆਪ- ਆਪਣੇ ਆਪ ਨੂੰ ਕੀ ਸਮਝਿਆ ਤੁਸੀਂ ਨੇ?
ਫਿਰ ਕੀ ਕਰੇਗਾ? ਅਸੀਂ ਤਾਂ ਹੀ ਵੱਢਾਂਗੇ।
ਐਂ ਕਿਵੇਂ ਵੱਢੇਗਾ ਤੂੰ?
ਫਿਰ ਕੀ ਕਰੇਗਾ ਤੂੰ?
ਹੈਂ, ਕੀ ਕਰੇਗਾ?
ਹੈਂ?
ਹੈਂ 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 ਹੈਂ, ਤੁਹਾਡਾ ਹਰ ਸਾਲ ਦਾ ਹੀ ਕੰਮ ਆ। ਹੈਂ ਹੈਂ, ਅਸੀਂ ਤਾਂ ਇਹੋ ਜਿਹੇ ਬੰਦੇ ਹੁੰਦੇ ਆ, ਖਿੱਚ ਕੇ ਲੈ ਜਾਂਦੇ ਹੁੰਦੇ ਆ ਅਸੀਂ।
ਉਹ ਤੂੰ ਮੈਥੋਂ
ਪਹਿਲਾਂ ਕੋਰਟ ਕਚਹਿਰੀਆਂ ਤੇ ਲਿਬੜੇ।
ਓਏ ਆ ਫੇਰ ਆ ਗਿਆ ਬੁੜਾ ਜਿਹਾ ਇਹਨਾਂ ਦਾ, ਉਹ ਲੜ ਪਿਆ ਉਹਦੇ ਨਾਲ। ਮੈਂ ਕਹਿੰਦਾ ਓਏ ਓ ਬੁੜਿਆ, ਤੂੰ ਸੁਰਤ ਰੱਖ।
ਇਹ ਸਰਮੀ ਸਰਮੇ ਲਾ ਲਈ, ਹਰੇਕ ਸਾਲ ਦਾ ਹੀ ਕੰਮ ਆ ਤੁਹਾਡਾ।
ਲੈ ਬਾਬਾ, ਤੂੰ ਮੈਨੂੰ ਮੈਨੂੰ ਛੱਡ ਦੇ, ਤੂੰ ਮੇਰੇ ਨਾਲ ਪੰਗਾ ਲੈ ਗਿਆ। ਕੋਈ ਨਾ ਤੂੰ ਉਹ
ਹੈਂ
ਐ ਨਹੀਂ ਛੱਡਦੇ ਬੁੜਿਆ ਤੂੰ।
ਦੇਖ ਲੈ, ਤੂੰ ਮੈਨੂੰ ਛੱਡ ਦੇ, ਤੂੰ ਮੈਨੂੰ
ਹੈਂ
ਓ ਬੁੜਿਆ, ਤੂੰ ਛੱਡਦੇ, ਔਖਾ ਹੋਵੇਂਗਾ ਤੂੰ।
ਤੂੰ ਮੈਨੂੰ ਛੱਡ ਦੇ, ਮੈਂ ਤੂੰ ਔਖਾ ਹੋਵੇਂਗਾ ਫਿਰ।
ਹੈਂ, ਔਖਾ ਕਿਉਂ
ਹਾਂ
ਤੂੰ ਇਹਦੇ ਨਾਲ ਕੀ ਗੱਲ, ਤੂੰ ਗੱਲ ਕਰ ਸਿੱਧੀ ਸਾਡੇ ਨਾਲ।
ਹੋਊਗਾ? ਗੱਲ ਕਰ, ਤੂੰ ਕਰ ਗੱਲ, ਕਿਹੜੀ ਕਰਨਾ
ਕਰ ਗੱਲ ਤੂੰ, ਕੀ ਕਰਦਾ ਓਏ?
ਹਾਂ,
ਤੁਹਾਡਾ? ਹਰੇਕ ਸਾਲ ਦਾ ਹੀ ਕੰਮ ਆ।
ਤੂੰ ਗੱਲ ਆ ਕੋਈ ਤੇਰੀ?
ਉਹ ਨਹੀਂ ਕਹੀ ਨਾ ਮਾਰੀ,
ਤੂੰ
ਇਹ ਤੁਹਾਡਾ ਹਰੇਕ ਸਾਲ ਦਾ ਕੰਮ ਆ।
ਕਹੀ ਨਹੀਂ ਮਾਰਨੀ ਹੈਗੀ, ਕਹੀ ਤਾਂ ਮੈਂ ਹੀ ਛੱਡ ਦਿੰਦਾ ਇਹਦੇ।
ਹੈਂ, ਤੁਹਾਡਾ ਹਰੇਕ ਸਾਲ ਦੀ ਕੰਮ
ਹਰੇਕ ਸਾਲ ਦਾ ਨਾਲੇ ਹੋਰ ਪਹਿਲਾਂ ਤੂੰ ਥਾਣੇ
ਕਹੀ ਨਹੀਂ ਮਾਰਨੀ।
ਆਏ ਨਾ ਪਹਿਲਾਂ ਹੀ ਝਿਪਕਦੇ ਅਸੀਂ, ਹੁਣ ਨਹੀਂ ਝਿਪਦੇ ਸੋਤੋਂ।
ਕਚਹਿਰੀ, ਪਹਿਲਾਂ ਤੂੰ ਥਾਣੇ ਹਾਂ, ਪਹਿਲਾਂ ਥਾਣੇ ਕਚਹਿਰੀਆਂ ਜਿਹਨੇ ਤੂੰ ਲ- ਨਿਬੜਿਆ, ਤੂੰ ਉਹਦੇ ਹੱਥ ਕਿਵੇਂ ਚੱਕਿਆ ਓਏ?
ਹਰੇਕ ਸਾਲ ਦਾ ਹੀ ਕੰਮ ਹੈ। ਕਈ ਸਾਲ ਹੋ ਗਏ ਤੁਹਾਨੂੰ ਵੱਟਾਂ ਵੱਢਦਿਆਂ ਨੂੰ।
ਤੂੰ ਸਿਆਣਾ ਬਿਆਣਾ ਬੰਦਾ, ਜੇ ਤੇਰੇ ਕਹੀ ਮਾਰਦਾ ਹੈ, ਵੱਢ ਕੇ ਰੱਖ ਦਿੰਦਾ ਤੈਨੂੰ।
ਕਹੀ ਮਾਰਦਾ, ਕਹੀ ਮਾਰਨ ਨੂੰ ਹੀ ਹਟਾਉਣੇ ਹੋ।
ਵੱਡਾ ਬਦਮਾਸ਼ ਬਣਿਆ ਫਿਰਦਾ ਤੂੰ।
ਹਾਂ, ਤੂੰ ਕਰ ਲਈ ਜਿਹੜਾ ਹੁੰਦਾ ਤੇਤੋਂ, ਤੂੰ ਕਰ ਲਈ
ਆਹ ਉਮਰ 'ਚ ਹੱਡ ਨਹੀਂ ਜੁੜਦੇ ਹੁੰਦੇ ਜੇ ਟੁੱਟ ਜਾਣ।
ਆਹ ਡੰਡਾ ਤੋੜਤਾ ਚਾਚਾ ਮਾਰ ਮਾਰ ਇਹਨੇ ਮੇਰੇ।
ਜਿਹੜਾ ਹੁੰਦਾ ਹੁੰਦਾ। ਆਹੋ,
ਕੋਈ ਨਾ, ਚੱਲ ਤੂੰ ਦਾਖਲ ਹੋ ਯਾਰ, ਇਹਨੂੰ ਕਰਦੇ ਸੈੱਟ।
ਤੇਰੇ ਸੀਰੀ ਨੇ ਕੀ ਕੀਤਾ?
ਕੀ ਕਰਤਾ ਸੀਰੀ ਨੇ?
ਵੱਢਦੇ ਹੋ ਤੁਸੀਂ ਵੱਟਾਂ, ਆਹ ਦੇਖ ਲਾ, ਐਵੇਂ ਨਹੀਂ ਬੋਲਦਾ ਬਾਬਾ।
ਕੀ? ਉਹ ਫੇਰ ਕੀ ਹੋ ਗਿਆ ਜੇ ਲਾ ਲਿਆ ਟੱਕ ਨਾਲੋਂ?
ਟੱਕ ਕਿਉਂ ਲਾ ਲਿਆ? ਤੁਹਾਡਾ ਹਰੇਕ ਸਾਲ ਦਾ ਮਿੱਟੀ ਲਾਈ ਆ ਕਦੇ ਤੁਸੀਂ?
ਲਾਵਾਂਗੇ ਮਿੱਟੀ ਹੁਣ, ਫੇਰ ਲਾਵਾਂਗੇ ਮਿੱਟੀ ਜੀ, ਆ ਜੀਰੀ ਵੇਲੇ ਵੀ ਲਾਵਾਂਗੇ, ਤੈਂ ਕਦੇ ਨਹੀਂ ਲਾਈ।
ਹੈ ਮਿੱਟੀ ਕਦ ਲਾਈ ਆ ਤੁਸੀਂ ਨੇ? ਹਰੇਕ ਸਾਲ ਵੱਟ ਵੱਟ ਕਰਮਾ ਇੱਧਰ ਕਰੀ ਫਿਰਦੇ ਹੋ ਤੁਸੀਂ।
ਉਹ ਮਿੱਟੀ ਅਸੀਂ ਲਾਉਣੇ ਆ, ਤੈਂ ਨਹੀਂ ਕਦੇ ਲਾਈ ਚੌਰਿਆ, ਮਾੜਾ ਮੋਟਾ ਸ਼ਰਮ ਕਰ।
ਕਿਉਂ ਨਹੀਂ ਲਾਈ ਮਿੱਟੀ? ਤਾਂ ਅਸੀਂ ਲਾਉਂਦੇ ਆ, ਹਰੇਕ ਸਾਲ ਲਾਉਂਦੇ ਆ।
ਉਹ ਦੇਖਦੇ ਆ ਤੈਨੂੰ, ਚੱਲ ਥਾਣੇ ਦੇਖਦੇ ਆ ਤੈਨੂੰ।
ਥਾਣੇ ਮੈਂ ਕਹਿੰਦਾ ਥਾਣਿਆਂ 'ਚ ਹੁਣ ਸਹੀ ਰਿਹਾ।
ਚੱਲੀ ਤੂੰ ਚੱਲੀ, ਕਰਦੇ ਆ ਤੇਰਾ ਇਲਾਜ, ਵੱਡਾ ਬਣਿਆ ਫਿਰਦਾ ਇਹ।
ਆਹੋ ਲਾਜ ਅੱਗੇ ਅਸੀਂ ਚੁੱਪ ਕਰ ਜਾਂਦੇ ਤੇ ਵੀ ਕਾਹਨੂੰ ਬੋਲਣਾ ਕਾਹਨੂੰ ਬੋਲਣਾ, ਸੀਰੀ ਨੂੰ ਸਿਖਾ ਕੇ ਭੇਜੀ ਜਾਂਦਾ ਵੱਢ ਵੱਟਾਂ ਵੱਟਾਂ ਤਾਂ ਤੂੰ ਵੱਢ ਫਿਰ ਵੱਟਾਂ, ਤੂੰ ਤਾਂ ਤੂੰ ਤਾਂ ਰਹਿਣਾ ਪਿੱਛੇ, ਸੀਰੀ ਨੂੰ ਇੱਥੇ ਭੇਜ ਦਿੰਦਾ ਤੂੰ।
ਨਾ ਇਹਦੇ ਨਾਲ ਤੇਰਾ ਕੀ ਮਤਲਬ ਵੀ ਕੁੱਟਮਾਰ ਕਰਨ ਦਾ ਓਏ? ਹਾਂ ਲੈ ਵੱਢ ਲੈਨੇ ਆ ਅਸੀਂ। ਪਿੱਛੇ ਕਿਉਂ ਸੀਰੀ ਇਹ ਕੰਮ ਕੰਮ ਕਰੂ, ਹੁਣ ਅਸੀਂ ਕਰਾਂਗੇ ਕੰਮ,
ਆਹੋ ਸੀਰੀ ਸੀਰੀ ਕੰਮ ਕਰੂਗਾ ਫਿਰ ਵੱਟਾਂ ਨੂੰ ਕਿ ਲੋਕਾਂ ਦੀਆਂ ਕਿਉਂ ਵਢਾਉਂਦਾ ਵੱਟਾਂ?
ਫਿਰ ਲਾ ਦਾਂਗੇ ਕੋਈ ਨਾ, ਕਿੱਡੀ ਕੁ ਗੱਲ ਹੋ ਗਈ, ਕਿੱਡੀ ਕੁ ਗੱਲ ਨਹੀਂ ਹੋ ਗਈ, ਲਾ ਦਾਂਗੇ ਜੇ ਚੇਪਾ ਲਾ ਲਿਆ।
ਤੁਹਾਡਾ ਹਰੇਕ ਸਾਲ ਦਾ ਹੀ ਕੰਮ ਆ, ਮਿੱਟੀ ਕਦੇ ਲਾਉਂਦੇ
ਤੈਂ ਕਦੇ ਲਾਇਆ ਚੇਪਾ?
ਮਿੱਟੀ ਅਸੀਂ ਤਾਂ ਹਰੇਕ ਸਾਲ ਲਾਉਂਦੇ ਆ, ਹਰੇਕ ਸਾਲ ਆਪ ਲਾਈਂਦੀ ਆ, ਅਸੀਂ ਸੋਤੋਂ ਸੀਰੀਆਂ ਤੋਂ ਨਹੀਂ ਲਵਾਉਂਦੇ ਹੁੰਦੇ।
ਲਾਉਂਦਾ ਇਹ ਹਰੇਕ ਸਾਲ ਵੱਡਾ ਚੌਧਰੀ। ਚੱਲ ਆ ਜਾ, ਚੱਲ ਇਹਦਾ ਕਰਦੇ ਆ ਇਲਾਜ, ਚੱਲ ਵੱਡਾ ਬੈਲੀ ਬਣਿਆ ਫਿਰਦਾ ਇਹ।
ਹਾਂ ਹਰੇਕ ਸਾਲ ਦਾ ਹੀ ਕੰਮ ਆ, ਉਦੋਂ ਤੇ ਅਸੀਂ ਬੋਲੇ ਨਹੀਂ।
ਆ ਜਾ ਤਰਲੋਕੇ ਆ ਜਾ, ਇਹਦਾ ਕਰਦੇ ਆ ਇਲਾਜ ਬੁੜੇ ਜਿਹਦਾ, ਵੱਡਾ ਬੰਬਰਿਆ ਫਿਰਦਾ ਇਹ। ਹੋਰ ਤੇਰੇ ਸੱਟ ਸੁੱਟ ਤਾਂ ਨਹੀਂ ਮਾਰੀ?
ਆਹ ਵੱਜੀ ਆ ਲੱਤ ਤੇ ਮੜੀ ਜੀ।
ਚੱਲ ਦੇਖਦੇ ਆ ਕਰ,
ਉਹ ਕਿਹੜਾ ਬਾਰਾਂ ਕਿਹੜਾ ਬਾਰਾਂ ਬੋਰ ਲਈ ਫਿਰਦਾ ਦੀ ਡੰਡਾ ਦੀ ਲੰਡਰ ਜੇ ਆ।
ਚੱਲ ਕੋਈ ਨਾ, ਆ ਜਾ ਬੈਠ ਤੂੰ ਟਰੈਕਟਰ ਤੇ ਬੈਠ, ਆਪਾਂ ਕਰਦੇ ਆ ਇਹਦਾ ਇਲਾਜ। ਵੱਡਾ ਬਦਮਾਸ਼, ਇੰਨੀ ਤਾਂ ਉਹ ਤੈਂ ਵੀ ਗਲਤ ਕਰਿਆ ਕੰਮ, ਇੰਨੀ ਕਿਉਂ ਵੱਢੀ ਆ?
ਉਹ ਚਾਚਾ ਉਹ ਵੱਟ ਤੇ ਖੱਬਲ ਜਾਂਦੇ ਦੀ ਵੀ ਚੱਲ ਦੁਬਾਰੇ ਜੰਦੇ ਨਾਲ ਪਾ ਦਾਂਗੇ।
ਉਹ ਇੰਨੀ ਨਹੀਂ ਵੱਢੀ ਦੀ ਹੁੰਦੀ, ਤੈਨੂੰ ਪਤਾ ਸੀ ਉਹਨਾਂ ਨਾਲ ਤਾਂ ਆਪਣੇ ਪਹਿਲਾਂ ਹੀ ਕੇਸ ਚੱਲਦੇ ਨੇ। ਕਹੇ
ਮੈਨੂੰ ਤਾਂ ਐਂ ਦੀ ਵੀ ਚੱਲ ਸੁਧਰ ਗਏ ਹੋਣਗੇ।
ਸੁਧਰ ਗਏ ਕਿੱਥੇ, ਉਹ ਦੇਖਦਾ ਸੀ ਬੋਲਦਾ ਕਿਵੇਂ ਸੀ।
ਚੱਲ ਕੋਈ ਗੱਲ ਨਹੀਂ, ਆਪਾਂ ਦੇਖਦੇ ਆ ਚੱਲ ਕੇ ਹੁਣ ਕੀ ਬਣਦਾ।
ਹੁਣ ਜੇ ਚਾਰ ਮਾਰਦੇ ਉਹ ਤਾਂ ਗਲ ਪੈ ਜਾਂਦਾ ਇੱਥੇ ਆਪਣੇ, ਵੀ ਚੱਲ ਛੱਡ ਮੈਨੂੰ, ਵੀ ਐ ਹੋ ਗਿਆ ਵੀ ਕੋਈ ਨਾ, ਵਾ ਵਧੀਆ ਰਿਹਾ ਤਾਂ ਕਹੀ ਫੜ ਲਈ, ਨਹੀਂ ਹੋ ਗਿਆ ਦੀ ਕੰਮ।
ਕਹੀਦਾ ਨਹੀਂ, ਪਹਿਲਾਂ ਮੈਂ ਹੀ ਮਾਰਦਾ ਜਿਵੇਂ ਉਹਨੇ ਮੇਰਾ ਡੰਡਾ ਮਾਰਿਆ, ਮੈਂ ਸਿਆਣੇ ਬੰਦੇ ਕਰਕੇ ਸਰਤਾ।
ਚੱਲ ਕੋਈ ਨਾ, ਹੁਣ ਆਪਾਂ ਚੱਲ ਸਰਪੰਚ ਦੇ ਕਰਦੇ ਆ ਰਾਏ ਸਲਾਹ, ਕੀ ਕਹਿੰਦਾ ਉਹ।
ਚੰਗਾ ਕਰਤਾਰਿਆ ਆ ਗਿਆ ਮੌਕੇ ਤੇ, ਨਹੀਂ ਸਾਰੀ ਵੱਟ ਵੜ ਦਿੰਦੇ ਨੇ ਤਾਂ ਸ਼ਰਮ ਲਾ ਲਈ, ਸਾਰੀ ਵੱਟ ਵੜ ਦਿੰਦੇ ਨਹੀਂ ਜੇ ਨਾ ਮੌਕੇ ਤੇ ਆਉਂਦਾ।